ਲਗਭਗ ਨਵੰਬਰ ਤੋਂ ਅਸੀਂ ਜਾ ਰਹੇ ਹਾਂ ਪ੍ਰਯਾਗਰਾਜ। ਅਸੀਂ ਬਦਲਦਾ ਦੇਖਿਆ, ਪਹਿਲਾਂ ਨਦੀ ਦੇਖੀ ਵੀ ਇੱਥੇ ਕਿਵੇਂ ਲੱਗੂਗਾ ਕੁੰਭ, ਤੇ ਅਚਾਨਕ ਇੱਕ ਵੱਖਰਾ ਸ਼ਹਿਰ ਵਸਿਆ ਹੋਇਆ ਸੀ ਜਦੋਂ ਦੇਖਿਆ ਸੀ। ਕੁੰਭ ਦਾ ਜੋ ਗੰਗਾ ਜਲ ਆ, ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਇੱਕ ਐਜ਼ ਏ ਤੋਹਫੇ ਵਜੋਂ, ਮਤਲਬ ਪ੍ਰਸ਼ਾਦ ਦੇ ਤੌਰ ਤੇ ਇਹਨੂੰ ਪੈਕ ਕਰਿਆ।
ਕਿਸ ਤਰ੍ਹਾਂ ਦੀ ਹਾਜ਼ਰੀ ਉੱਥੇ ਪੈ ਰਹੀ ਹੈ?
ਜਿਹੜੇ 13 ਅਖਾੜੇ ਨੇ ਟੋਟਲ, ਜਿਹੜੇ ਹਿੰਦੁਸਤਾਨ ਦੇ ਵੱਡੇ ਅਖਾੜਿਆਂ ਦੇ ਵਿੱਚ ਜਿਹੜੇ ਮੰਨੇ ਜਾਂਦੇ ਨੇ, ਉਹਨਾਂ ਵਿੱਚ ਤਿੰਨ ਅਖਾੜਿਆਂ ਦਾ ਜਿਹੜਾ ਸੰਬੰਧ ਹੈ ਉਹ ਸਿੱਖਾਂ ਦੇ ਨਾਲ ਹੈ।
ਕੀ ਤੁਸੀਂ ਅਪੀਲ ਕਰਨੀ ਚਾਹੋਗੇ ਸਿੱਖਾਂ ਨੂੰ, ਤੇ ਜੋ ਤੁਸੀਂ ਕੁਝ ਵੱਖਰਾ ਹੋਰ ਤਜਰਬਾ ਤੁਸੀਂ ਕੀਤਾ ਉੱਥੇ ਜਾ ਕੇ, ਉਹਦੇ ਬਾਰੇ ਵੀ ਅਗਰ ਦੱਸਣਾ ਚਾਹੋ?
ਮੈਂ ਤਾਂ ਇਹੀ ਕਹਾਂਗਾ ਕਿ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਜਿਹੜੇ ਕੱਟੜਪੰਥੀ ਨੇ, ਮੈਂ ਉਹਨਾਂ ਨੂੰ ਕਹਾਂਗਾ, ਚਾਹੇ ਕਿਸੇ ਵੀ ਜਥੇਬੰਦੀ ਨਾਲ ਤੁਸੀਂ ਸੰਬੰਧ ਰੱਖਦੇ ਹੋ, ਪੰਜਾਬ ਤੇ ਤਰਸ ਖਾਓ। ਨੂੰ ਮੋਟੀਵੇਸ਼ਨ ਆਪਣੇ ਬਜ਼ੁਰਗਾਂ ਤੇ ਲੈ ਲੈਂਦਾ, ਮੈਂ ਨਿਹੰਗ ਬਾਬਾ ਫਕੀਰ ਸਿੰਘ ਤੇ ਲੈ ਲੈਂਦਾ, ਮੈਂ ਗੁਰੂ ਤੇਗ ਬਹਾਦਰ ਸਾਹਿਬ ਤੇ ਮੋਟੀਵੇਟ ਹੋ ਕੇ ਉੱਥੇ ਗਿਆ, ਮੈਂ ਉਹਨਾਂ ਭਗਤਾਂ ਤੇ ਉੱਥੇ ਮੋਟੀਵੇਟ ਹੋ ਕੇ ਗਿਆ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ।
babushahi ਦੇਖ ਰਹੇ ਹੋ ਤੁਸੀਂ, ਜਿਸ ਤਰ੍ਹਾਂ ਦੇ ਨਾਲ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਪ੍ਰਯਾਗਰਾਜ ਜਾ ਰਹੇ ਨੇ ਤੇ ਮਹਾਂਕੁੰਭ ਵਿਖੇ ਇਸ਼ਨਾਨ ਕਰ ਰਹੇ ਨੇ, ਉੱਥੇ ਦਰਸ਼ਨ ਕਰ ਰਹੇ ਨੇ, ਤੇ ਉੱਥੇ ਹੀ ਸਿੱਖਾਂ ਦੇ ਜਿਹੜੇ ਉੱਥੇ ਜਾਣ ਦੇ ਨਾਲ ਕੀ ਕੁਝ ਹੋ ਰਿਹਾ, ਕਿਸ ਤਰ੍ਹਾਂ ਦਾ ਉਹਨਾਂ ਦਾ ਸਵਾਗਤ ਹੋ ਰਿਹਾ ਤੇ ਸਿੱਖਾਂ ਦੀ ਹਾਜ਼ਰੀ ਜਿਹੜੀ ਹੈ ਪ੍ਰਯਾਗਰਾਜ ਵਿਖੇ ਉਹ ਕਿਸ ਤਰ੍ਹਾਂ ਦੀ ਰਹੀ ਹੈ ਹੁਣ ਤੱਕ, ਉਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਹੋਰ ਕਈ ਪਹਿਲੂ ਜਿਹੜੇ ਨੇ ਉਹ ਜਿਹੜੇ ਮਹਾਂਕੁੰਭ ਨਾਲ ਜੁੜੇ ਡਿਸਕਸ ਕਰਾਂਗੇ। ਸਾਡੇ ਨਾਲ ਨਿਹੰਗ ਬਾਬਾ ਹਰਜੀਤ ਸਿੰਘ ਰਸੂਲਪੁਰ ਮੌਜੂਦ ਨੇ, ਜਿਹੜੇ ਤਕਰੀਬਨ ਇੱਕ ਮਹੀਨਾ ਪ੍ਰਯਾਗਰਾਜ ਲਾ ਕੇ ਆਏ ਨੇ ਤੇ ਇਹ ਲਗਭਗ 300 ਲੀਟਰ ਦੇ ਨੇੜੇ ਜਿਹੜਾ ਜਲ ਹੈ, ਗੰਗਾ ਦਾ ਜਲ ਹੈ ਤ੍ਰਿਵੇਣੀ ਦਾ, ਉਹ ਉੱਥੋਂ ਲੈ ਕੇ ਆਏ ਨੇ ਡਰਮ ਭਰ ਕੇ, ਤੇ ਜਿਹੜੇ ਲੋਕ ਨਹੀਂ ਜਾ ਪਾ ਰਹੇ ਕਿਸੇ ਕਾਰਨਵਸ਼, ਉਹਨਾਂ ਦੇ ਲਈ ਉਹ ਇੱਕ ਮੌਕਾ ਉਹਨਾਂ ਨੇ ਦਿੱਤਾ ਕਿ ਉਹ ਇਸ ਜਲ ਦੇ ਨਾਲ ਇਸ਼ਨਾਨ ਕਰ ਸਕਦੇ ਨੇ। ਗੱਲਬਾਤ ਕਰਾਂਗੇ। ਬਾਬਾ ਜੀ, ਕਿਵੇਂ ਰਿਹਾ ਇੱਕ ਮਹੀਨਾ ਜਿਹੜਾ ਤੁਸੀਂ ਲਾਇਆ ਉੱਥੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ, ਸਾਡੇ ਵਾਸਤੇ ਤਾਂ ਇੱਕ ਵਿਸ਼ੇਸ਼ ਕਹਾਂ ਕਿ ਲਗਭਗ ਨਵੰਬਰ ਤੋਂ ਅਸੀਂ ਜਾ ਰਹੇ ਹਾਂ ਪ੍ਰਯਾਗਰਾਜ। ਅਸੀਂ ਬਦਲਦਾ ਦੇਖਿਆ, ਪਹਿਲਾਂ ਨਦੀ ਦੇਖੀ ਵੀ ਇੱਥੇ ਕਿਵੇਂ ਲੱਗੂਗਾ ਕੁੰਭ, ਤੇ ਅਚਾਨਕ ਇੱਕ ਵੱਖਰਾ ਸ਼ਹਿਰ ਵਸਿਆ ਹੋਇਆ ਸੀ ਜਦੋਂ ਦੇਖਿਆ ਸੀ, ਬੜੇ ਹੈਰਾਨ ਆ ਕਿ ਜਿਹੜਾ ਸਰਕਾਰ ਦੇ ਉਪਰਾਲੇ ਤੇ ਬੜੇ ਸੁੰਦਰ ਢੰਗ ਨਾਲ ਉਹਨਾਂ ਨੇ ਉਹ ਸਾਰਾ ਇੱਕ ਨਦੀ ਦੇ ਵਿੱਚ ਤਿਆਰ ਕੀਤਾ, ਸੈਕਟਰਾਂ 'ਚ ਬਣਾਇਆ ਤੇ ਸਾਨੂੰ ਮਾਣ ਦਿੱਤਾ ਉਹਨਾਂ ਮਹਾਨ ਅਖਾੜਿਆਂ ਨੇ। ਵੱਡੇ ਮਹਾਰਾਜ ਜੀ ਅਯੋਧਿਆ ਤੋਂ ਜੋ ਨਿਤਪਾ ਦਾਸ ਮਹਾਰਾਜ ਜੀ ਨੇ, ਜਿਨ੍ਹਾਂ ਨੇ ਮੰਨ ਲਓ 13 ਅਖਾੜਿਆਂ ਦੇ ਵਿੱਚ ਸਾਨੂੰ ਅਲੱਗ ਤੋਂ ਜੋ ਵਿਸ਼ੇਸ਼ ਤੌਰ 'ਤੇ ਦਿਗੰਬਰ ਅਖਾੜੇ ਦੇ ਨਾਲ ਸਾਨੂੰ ਇਸ਼ਨਾਨ ਕਰਨ ਦਾ ਸਾਨੂੰ ਸੁਭਾਗਾ ਸਮਾਂ ਮਿਲਿਆ। ਇੱਥੇ ਤੱਕ ਮੈਂ ਕਹਾਂਗਾ ਕਿ ਜਗਤ ਗੁਰੂ ਰਾਮਭਦਰਾਚਾਰੀਆ ਜੀ ਸਾਤੇ ਪਿੱਛੇ ਸੀ ਇਸ਼ਨਾਨ 'ਚ। ਤੁਸੀਂ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਆ? ਸੋ ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਦਾ ਜਿਹੜਾ ਨਾਮ ਹੈ, ਅੱਜ ਪੂਰੀ ਦੁਨੀਆ ਦੇ ਵਿੱਚ ਸਤਿਕਾਰ ਦੇ ਨਾਲ ਉਹਨਾਂ ਦੀ ਕੁਰਬਾਨੀ ਨੂੰ ਉਹਨਾਂ ਦੀ ਯਾਦ ਦੇ ਵਿੱਚ ਲਿਆ ਜਾ ਰਿਹਾ ਤੇ ਅਸੀਂ ਜਿੰਨਾ ਉਹਨਾਂ ਦਾ ਪ੍ਰਚਾਰ ਕਰੀਏ, ਉਨਾ ਹੀ ਸਾਡੇ ਸਮਾਜ ਵਾਸਤੇ ਇੱਕ ਸੁੰਦਰ ਸੁਨੇਹਾ ਜਾਏਗਾ।
ਅੱਛਾ, ਤੁਸੀਂ ਜਿਹੜਾ ਜਲ ਲੈ ਕੇ ਆਏ ਹੋ ਜੀ, ਇਹਦੇ ਬਾਰੇ ਦੱਸੋ, ਕੀ ਖਾਸੀਅਤ ਹੈ, ਕਿੱਥੋਂ ਲਿਆ ਤੇ ਕਿਵੇਂ ਦਿਮਾਗ 'ਚ ਆਇਆ ਕਿ ਇਸ ਤਰ੍ਹਾਂ ਦੇ ਨਾਲ ਮੈਂ ਇਹ ਚੀਜ਼ ਕਰ ਸਕਦਾ?
ਦੇਖੋ, ਹਰ ਵਿਅਕਤੀ ਕਿਸੇ ਤੀਰਥ 'ਤੇ ਜਾਂਦਾ ਤਾਂ ਉਹਦੇ ਮਨ ਵਿੱਚ ਇੱਕ ਹੁੰਦਾ ਕਿ ਮੈਂ ਪ੍ਰਸ਼ਾਦ ਲੈ ਕੇ ਚੱਲਾਂ। ਪ੍ਰਸ਼ਾਦ ਦੇ ਤੌਰ 'ਤੇ ਸਾਡੇ ਮਨ ਵਿੱਚ ਆਇਆ ਕਿ ਉਰੇ 'ਤੇ ਕੀ ਲੈ ਕੇ ਜਾ ਸਕਦੇ, ਕਿ ਹਰ ਵਿਅਕਤੀ ਕੁੰਭ ਦੇ ਵਿੱਚ ਮੇਨ ਉੱਥੇ ਜਲ 'ਚ ਡੁਬਕੀ ਲਗਾਉਣ ਜਾਂਦਾ, ਉੱਥੇ ਆਪਣੀ ਹਾਜ਼ਰੀ ਇਸੇ ਤਰ੍ਹਾਂ ਹੀ ਲੱਗਦੀ ਆ। ਅਤੇ ਅਸੀਂ ਇਹ ਮਹਾ ਕੁੰਭ ਦਾ ਜੋ ਗੰਗਾ ਜਲ ਆ, ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਇੱਕ ਐਜ਼ ਏ ਤੋਹਫੇ ਵਜੋਂ, ਮੰਨ ਲਓ ਪ੍ਰਸ਼ਾਦ ਦੇ ਤੌਰ 'ਤੇ ਇਹਨੂੰ ਪੈਕ ਕਰਿਆ। ਤਰਵੈਣੀ ਦਾ ਜਲ ਹੈ ਕਿ ਅੱਜ ਪੂਰੀ ਦੁਨੀਆ ਤੱਕ ਇਹ ਜਲ ਨੂੰ ਪਹੁੰਚਾਈਏ। ਜਿਹੜੇ ਸਾਡੇ ਮੀਡੀਆ ਵਾਲੇ ਜਾਂ ਹੋਰ ਸਾਡੇ ਨਾਲ ਜੁੜੇ ਹੋਏ ਭੈਣ ਭਾਈ, ਜਿਹੜੇ ਸਾਡੇ ਨਾਲ ਨਹੀਂ ਵੀ ਜੁੜੇ ਹੋਏ, ਉਹਨਾਂ ਤੱਕ ਇਹ ਜਲ ਪਹੁੰਚਾਈਏ। ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਘਰ ਬੈਠੇ ਹੀ ਉਹ ਕੁੰਭ ਦਾ ਇੱਕ ਫੀਲ ਦਵਾਈਏ, ਉਹਨਾਂ ਨੂੰ ਵੀ ਉਹ ਜਲ ਦਾ ਛਿੱਟਾ ਮਾਰ ਕੇ ਇਸ਼ਨਾਨ ਕਰਕੇ ਉਹ ਆਪਣਾ ਜੀਵਨ ਸਫਲਾ ਕਰ ਲੈਣਾ।
ਸਿੱਖਾਂ ਦੇ ਪੱਖੋਂ ਦੱਸੋ ਵੀ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ। ਮੇਰੇ ਖਿਆਲ 13 ਅਖਾੜੇ ਨੇ ਜਿਹੜੇ ਸਿੱਖਾਂ ਦੇ ਹੀ ਨੇ, ਤੇ ਕਿਸ ਤਰ੍ਹਾਂ ਦੀ ਹਾਜ਼ਰੀ ਉੱਥੇ ਪੈ ਰਹੀ ਹੈ?
ਤਿੰਨ ਅਖਾੜੇ ਨੇ। ਜਿਹੜੇ 13 ਅਖਾੜੇ ਨੇ ਟੋਟਲ, ਜਿਹੜੇ ਹਿੰਦੁਸਤਾਨ ਦੇ ਵੱਡੇ ਅਖਾੜਿਆਂ ਦੇ ਵਿੱਚ ਜਿਹੜੇ ਮੰਨੇ ਜਾਂਦੇ ਨੇ, ਉਹਨਾਂ ਵਿੱਚ ਤਿੰਨ ਅਖਾੜਿਆਂ ਦਾ ਜਿਹੜਾ ਸੰਬੰਧ ਹੈ ਉਹ ਸਿੱਖਾਂ ਦੇ ਨਾਲ ਹੈ। ਪਹਿਲਾ ਅਖਾੜਾ ਨਿਰਮਲ ਅਖਾੜਾ ਹਰਿਦੁਆਰ ਤੋਂ ਆ, ਜਿਨ੍ਹਾਂ ਦੇ ਮਹਾ ਪੀਠਾਧੀਸ਼ ਮਹੰਤ ਸ਼੍ਰੀ ਮੰਨ ਲਓ ਗਿਆਨਦੇਵ ਜੀ ਆ, ਅਸੀਂ ਨਾਲ ਹੀ ਰਹੇ ਉਹਨਾਂ ਦੇ। ਉਸ ਤੋਂ ਬਾਅਦ ਵੱਡਾ ਪੰਚਾਇਤੀ ਅਖਾੜਾ, ਉਸ ਤੋਂ ਬਾਅਦ ਵੱਡਾ ਉਦਾਸੀ ਪੰਚਾਇਤੀ ਅਖਾੜਾ ਅਤੇ ਇੱਕ ਨਵਾਂ ਪੰਚਾਇਤੀ ਅਖਾੜਾ ਜਿਹੜਾ ਉਦਾਸੀ ਜਿਹੜਾ ਹੈ। ਇਹ ਤਿੰਨੇ ਅਖਾੜੇ ਨੇ। ਇਹਨਾਂ ਦੇ ਨਾਲ ਨਿਹੰਗ ਜਥੇਬੰਦੀ ਕਦੇ ਨਹੀਂ ਗਈ ਉੱਥੇ, ਕਿਉਂਕਿ ਜਿਹੜਾ ਬਾਣਾ ਹੈ, ਅੰਮ੍ਰਿਤ ਛਕਣਾ, ਸਾਡੇ ਕਕਾਰਾਂ ਦਾ ਧਾਰਨੀ ਹੋਣਾ, ਗੁਰੂ ਦੇ ਬਾਣੇ ਦੇ ਵਿੱਚ ਰਹਿਣਾ ਅਤੇ ਸ਼ਸਤਰਾਂ ਵਸਤਰਾਂ ਦੇ ਨਾਲ ਰਹਿਣਾ, ਉਹ ਮਰਿਆਦਾ ਜਿਹੜੀ ਹੈ ਉਹ ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਜੀ ਦੇ ਨਾਲ ਦਾਸ ਨੂੰ ਸੇਵਾ ਮਿਲੀ। ਅਸੀਂ ਸਾਰੇ ਰਲ ਮਿਲ ਕੇ ਉੱਥੇ ਗਏ।
ਅੱਜ ਉਹ ਜਦੋਂ ਸਾਡਾ ਉੱਥੇ ਜਾਣਾ ਅਖਾੜਿਆਂ ਵਾਲਿਆਂ ਨੇ, ਮੈਂ ਕਹਾਂ ਕਿ ਐਸਾ ਕੋਈ ਸਾਧੂ ਨਹੀਂ ਜਿਹਨੇ ਸਾਡਾ ਉੱਥੇ ਸਤਿਕਾਰ ਨਾ ਕਰਿਆ ਹੋਵੇ। ਐਸਾ ਧਰਤੀ 'ਤੇ ਕੋਈ ਵੱਡੇ ਤੇ ਵੱਡਾ ਮਹਾਮੰਡਲੇਸ਼ਵਰ ਨਹੀਂ ਹੈ ਜਿਹਨੇ ਸਾਡਾ ਸਤਿਕਾਰ ਨਹੀਂ ਕਰਿਆ, ਜਿਨ੍ਹਾਂ ਨੇ ਗੁਰੂਆਂ ਦੀ ਗੱਲ ਨਹੀਂ ਕੀਤੀ, ਜਿਹਦੇ ਨਾਲ ਇਤਿਹਾਸ ਸਾਂਝਾ ਨਹੀਂ ਕੀਤਾ। ਸੋ ਸਾਡੇ ਵਾਸਤੇ ਇੱਕ ਪ੍ਰਾਊਡ ਦੀ ਗੱਲ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਿੱਖਾਂ ਦੇ ਨੌਵੇਂ ਗੁਰੂ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇੱਥੇ 6 ਮਹੀਨੇ ਰਹੇ ਹੋਣ, ਉਸ ਤਰਵੈਣੀ 'ਤੇ ਜਾ ਕੇ ਸਾਨੂੰ ਆਪਣੇ ਗੁਰੂਆਂ ਦੇ ਚਰਨਾਂ ਵਿੱਚ ਹਾਜ਼ਰੀ ਲਾਉਣ ਦਾ ਵੀ ਮੌਕਾ ਮਿਲਿਆ।
ਪਰ ਫਿਰ ਵੀ ਵਿਰੋਧ ਵੀ ਹੋ ਰਿਹਾ, ਕਿੰਤੂ ਕਰ ਰਹੇ ਨੇ ਕਈ ਸਿੱਖ ਜਿਹੜੇ ਨੇ। ਹਰਨਾਮ ਸਿੰਘ ਧੁੰਮਾ ਨੇ ਜਦੋਂ ਵਿਜ਼ਿਟ ਕੀਤਾ, ਉਹਨਾਂ ਤੇ ਵੀ ਸਵਾਲ ਖੜੇ ਕੀਤੇ ਕੁਝ ਕੁ ਜਥੇਬੰਦੀਆਂ ਨੇ, ਤਾਂ ਉਹ ਉਸ ਨੂੰ ਕਿਵੇਂ ਲੈਂਦੇ ਹੋ?
ਜਿਹੜੇ ਵਿਰੋਧ ਕਰਨ ਵਾਲੇ ਨੇ, ਉਹਨਾਂ ਦਾ ਮੋਟਿਵ ਇਹ ਹੈ ਕਿ ਪੰਜਾਬ ਨੂੰ ਕਿਵੇਂ ਬਰਬਾਦ ਕੀਤਾ ਜਾਵੇ, ਕਿ ਦੇਸ਼ ਦੇ ਵਿੱਚ ਅਸ਼ਾਂਤੀ ਕਿਵੇਂ ਹੋ ਸਕੇ। ਇਹਨਾਂ ਵਿਰੋਧ ਕਰਨ ਵਾਲਿਆਂ ਨੇ ਪਹਿਲਾਂ ਪੰਜਾਬ ਦਾ ਵੱਡਾ ਨੁਕਸਾਨ ਕੀਤਾ, ਜਿੱਥੇ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਇਹਨਾਂ ਤੋਂ ਦੁਖੀ ਹੋ ਕੇ, ਵਿਰੋਧ ਕਰਨ ਵਾਲੇ ਤੋਂ ਦੁਖੀ ਹੋ ਕੇ ਅੱਜ ਧਰਮ ਪਰਿਵਰਤਨ ਵੱਲ ਚਲੇ ਗਏ। ਉਹ ਇਹਨਾਂ ਲੋਕਾਂ ਦਾ ਹੀ ਕਾਰਨ ਹੈ। ਅਗਰ ਗਿਆਨੀ ਹਰਨਾਮ ਸਿੰਘ ਧੂਮਾ ਜੀ, ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ, ਉਹ ਉੱਥੇ ਗਏ ਨੇ ਤੇ ਉਹਨਾਂ ਨੇ ਇੱਕ ਅੱਛਾ ਸੁਨੇਹਾ ਦਿੱਤਾ, ਉਹਨਾਂ ਨੇ ਪਹਿਲ ਕਦਮੀ ਕੀਤੀ ਆ, ਤੇ ਮੈਂ ਕਹਾਂਗਾ ਤੇ ਬਾਕੀਆਂ ਨੂੰ ਵੀ ਜਾਣਾ ਚਾਹੀਦਾ।
ਤੇ ਕੀ ਤੁਸੀਂ ਅਪੀਲ ਕਰਨੀ ਚਾਹੋਗੇ ਸਿੱਖਾਂ ਨੂੰ, ਤੇ ਜੋ ਤੁਸੀਂ ਕੁਝ ਵੱਖਰਾ ਹੋਰ ਤਜਰਬਾ ਤੁਸੀਂ ਕੀਤਾ ਉੱਥੇ ਜਾ ਕੇ, ਉਹਦੇ ਬਾਰੇ ਵੀ ਇੱਕ ਦੱਸਣਾ ਚਾਹੋ?
ਮੈਂ ਤਾਂ ਇਹੀ ਕਹਾਂਗਾ ਕਿ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਜਿਹੜੇ ਕੱਟੜਪੰਥੀ ਨੇ, ਮੈਂ ਉਹਨਾਂ ਨੂੰ ਕਹਾਂਗਾ, ਚਾਹੇ ਕਿਸੇ ਵੀ ਜਥੇਬੰਦੀ ਨਾਲ ਤੁਸੀਂ ਸੰਬੰਧ ਰੱਖਦੇ ਹੋ, ਪੰਜਾਬ 'ਤੇ ਤਰਸ ਖਾਓ। ਮੇਰੇ ਗੁਰੂਆਂ ਦੀ ਜਿਹੜੀ ਇਹ ਧਰਤੀ ਆ, ਇਹ 'ਤੇ ਤਰਸ ਖਾਓ। ਬਹੁਤ ਤੁਸੀਂ ਕ੍ਰਿਸਚਨ ਬਣਾਤੇ, ਹੁਣ ਨਹੀਂ ਬਣਦੇ ਨੇ, ਹੁਣ ਨਹੀਂ ਬਣਦੇ ਨੇ। ਕ੍ਰਿਸਚਨਿਟੀ ਜਿਹੜੀ ਆ ਉਹ ਤੁਸੀਂ ਘਟਾਈ ਆ ਤੇ ਹਿੰਦੂਆਂ ਨੇ ਸਿੱਖੀ ਵਧਾਈ ਆ, ਕਿਉਂਕਿ ਜਿੰਨੇ ਸਿੱਖ ਬਣਨਗੇ, ਮੁਸਲਮਾਨ ਸਿੱਖ ਨਹੀਂ ਬਣ ਸਕਦਾ, ਈਸਾਈ ਸਿੱਖ ਨਹੀਂ ਬਣਨਗੇ। ਇਹਨਾਂ ਨੇ ਕਦੇ ਤੁਹਾਨੂੰ ਇਹਨਾਂ ਕਾਰਜਾਂ ਵਾਸਤੇ ਹੱਲਾਸ਼ੇਰੀ ਨਹੀਂ ਦੇਣੀ, ਤੁਸੀਂ ਜਿੰਨਾ ਮਰਜ਼ੀ ਕਰ ਲਓ। ਲੇਕਿਨ ਇੱਕ ਹਿੰਦੂ ਹੀ ਸਮਾਜ ਹੈ, ਬੋਧੀ ਆ ਚਾਹੇ ਜੈਨੀ ਹੈ, ਇੱਕ ਐਸਾ ਸਮਾਜ ਆ ਜਿਹੜਾ ਤੁਹਾਡੇ ਆਪਣੇ ਬੱਚੇ ਜਦੋਂ ਉਹਨਾਂ ਦੇ ਅੰਮ੍ਰਿਤ ਛਕਦੇ ਨੇ, ਕਦੇ ਉਹਨਾਂ ਨੂੰ ਰੋਕਦੇ ਨਹੀਂ ਹੈ ਕਿ ਵੀ ਤੁਸੀਂ ਅੰਮ੍ਰਿਤ ਕਿਉਂ ਛਕਿਆ। ਅਗਰ ਸਿੱਖੀ ਨੂੰ ਪ੍ਰਫੁੱਲਿਤ ਕਰਨਾ, ਸਾਨੂੰ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ ਵਧਾਉਣੀ ਚਾਹੀਦੀ ਹੈ, ਕੱਟੜਪੁਣੇ ਨੂੰ ਛੱਡਣਾ ਚਾਹੀਦਾ।
ਆਖਰੀ ਸਵਾਲ, ਜਿਵੇਂ ਤੁਸੀਂ ਬੇਸ਼ੱਕ ਏਕੇ ਦੀ ਗੱਲ ਕਰਦੇ ਹੋ ਹਮੇਸ਼ਾ, ਪਰ ਜਿਹੜੇ ਤੁਹਾਡੇ ਕਮੈਂਟਸ ਆਉਂਦੇ ਨੇ, ਤੁਸੀਂ ਕੁਝ ਵੀ ਬੋਲਦੇ ਹੋ, ਪ੍ਰਚਾਰ ਕਰਦੇ ਹੋ, ਉਹ ਜ਼ਿਆਦਾਤਰ ਨੈਗੇਟਿਵ ਹੁੰਦੇ ਆ, ਉਹਨੂੰ ਤੁਸੀਂ ਕਿਵੇਂ ਲੈਂਦੇ ਹੋ? ਕੀ ਕਹਿਣਾ ਚਾਹੋਗੇ ਕਿ ਕਈ ਤੁਹਾਨੂੰ ਸਿੱਖਾਂ ਦਾ ਵਿਰੋਧੀ ਵੀ ਕਹਿਣ ਲੱਗ ਗਏ, ਕਈ ਕਹਿਣ ਲੱਗ ਗਏ ਕਿ ਤੁਸੀਂ ਬਾਣਾ ਪਾਉਂਦੇ ਹੋ, ਉਹ ਵੀ ਬੇਅਦਬੀ ਕਰ ਰਹੇ ਹੋ, ਗਲਤ ਮੈਸੇਜ ਆਉਂਦਾ। ਸੋ ਉਸ ਨੂੰ ਕਿਵੇਂ ਲੈਂਦੇ ਹੋ? ਤਾਂ ਕੋਈ ਫਰਕ ਪੈਂਦਾ ਤੁਹਾਡੇ ਤੇ? ਐਂ ਲੱਗਦਾ ਕਿ ਮੈਨੂੰ ਮੋਟੀਵੇਸ਼ਨ ਨਹੀਂ ਮਿਲ ਰਹੀ ਜਾਂ ਮੈਨੂੰ ਨੈਗੇਟਿਵਿਟੀ ਮਿਲਦੀ ਹੈ?
ਮੈਨੂੰ ਮੋਟੀਵੇਸ਼ਨ ਆਪਣੇ ਬਜ਼ੁਰਗਾਂ ਤੇ ਲੈ ਲੈਂਦਾ, ਮੈਂ ਨਿਹੰਗ ਬਾਬਾ ਫਕੀਰ ਸਿੰਘ ਤੇ ਲੈ ਲੈਂਦਾ, ਮੈਂ ਗੁਰੂ ਤੇਗ ਬਹਾਦਰ ਸਾਹਿਬ ਤੇ ਮੋਟੀਵੇਟ ਹੋ ਕੇ ਉੱਥੇ ਗਿਆ, ਮੈਂ ਉਹਨਾਂ ਭਗਤਾਂ ਤੇ ਉੱਥੇ ਮੋਟੀਵੇਟ ਹੋ ਕੇ ਗਿਆ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਮੈਂ ਉਹਨਾਂ ਸਾਧੂਆਂ ਤੇ ਮੋਟੀਵੇਟ ਹੋ ਕੇ ਗਿਆ ਜਿਨ੍ਹਾਂ ਨੇ ਅੱਜ ਸਮਾਜ ਨੂੰ ਕੋਈ ਦੇਣ ਹੈ। ਮੈਂ ਇਹਨਾਂ ਲੋਕਾਂ ਦੀ ਗੱਲਾਂ ਸੁਣ ਕੇ ਨੈਗੇਟਿਵ ਨਹੀਂ ਹੁੰਦਾ। ਦੂਜੀ ਗੱਲ, ਮੇਰੇ ਬਾਣੇ ਦੇ ਨਾਲ, ਮੇਰੇ ਜਾਣ ਦੇ ਨਾਲ ਸਿੱਖੀ ਘਟੀ ਨਹੀਂ ਹੈ, ਮੇਰੇ ਨਾਲ ਸਿੱਖੀ ਦਾ ਸਤਿਕਾਰ ਵਧਿਆ ਹੀ ਹੋਊਗਾ। ਮੈਂ ਕਿਸੇ ਦੇ ਪੁੱਤ ਜਿਹੜੇ ਕ੍ਰਿਸਚਨ ਨਹੀਂ ਬਣਾਏ, ਮੈਂ ਸਿੱਖਾਂ ਨੂੰ ਗਲਤ ਰਾਹ ਨਹੀਂ ਪਾਇਆ, ਮੈਂ ਸਿੱਖਾਂ ਦੇ ਮੁੰਡੇ ਨਹੀਂ ਮਰਾਏ, ਮੈਂ ਸਿੱਖਾਂ ਦੀਆਂ ਧੀਆਂ ਨੂੰ ਲਵ ਜਹਾਦ ਦਾ ਹਿੱਸਾ ਨਹੀਂ ਬਣਾਇਆ। ਮੈਂ ਕਲਪਦਾ ਤਾਂ ਏ, ਮੈਨੂੰ ਤਕਲੀਫ ਇਹਨਾਂ ਲੋਕਾਂ ਨੂੰ ਤਾਂ ਹੁੰਦੀ ਹੈ ਕਿ ਮੈਂ ਸੱਚ ਬੋਲਦਾ, ਸੱਚ ਕੌੜਾ ਹੁੰਦਾ ਤੇ ਸੱਚ ਬੋਲਦਾ ਹੀ ਰਹਾਂਗਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਨਿਹੰਗ ਬਾਬਾ ਹਰਜੀਤ ਸਿੰਘ ਰਸੂਲਪੁਰ ਤੇ ਇਹਨਾਂ ਨੇ ਆਪਣਾ ਤਜਰਬਾ ਜਿਹੜਾ ਹੈਗਾ ਉਹ ਸਾਂਝਾ ਕੀਤਾ ਤੇ ਕਿਸ ਤਰ੍ਹਾਂ ਦੇ ਨਾਲ ਸਿੱਖਾਂ ਲਈ ਇੰਪੋਰਟੈਂਸ ਕੀ ਹੈ ਪ੍ਰਯਾਗਰਾਜ ਦੀ, ਜਿੱਥੇ ਮਹਾਂਕੁੰਭ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ, ਉਸ ਬਾਰੇ ਵਿਚਾਰ ਸਾਂਝੇ ਕੀਤੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.